ਧੰਨ ਧੰਨ ਸ੍ਰੀ ਗੁਰੂ ਰਾਮਦਾਸ ਬਾਬਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ। ਹੋਰ ਭੈਣ ਭਰਾ ਮੇਰੇ ਸਾਰੇ ਠੀਕ ਠਾਕ? ਹਾਂਜੀ, ਆਪਾਂ ਹੁਣ ਬਣਾਉਣ ਲੱਗੇ ਅੱਜ ਜੀ ਮਟਰ ਪਨੀਰ। ਹਾਂਜੀ, ਆਪਾਂ ਰੱਖੀ ਕੜਾਹੀ, ਘਿਓ ਪਾ ਲਿਆ ਜੀ ਆਪਾਂ। ਘਿਓ ਨੂੰ ਕਰਦੇ ਹਾਂ ਜੀ ਆਪਾਂ ਗਰਮ। ਹੁਣ ਆਪਾਂ ਲੈ ਲਏ ਜੀ ਮਟਰ। ਮਟਰ ਸੀਗੇ ਪੈਕਟ ਵਾਲੇ, ਉਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਕੋਸੇ ਪਾਣੀ 'ਚ ਭਿਉਂਤੇ ਸੀਗੇ ਤੇ ਆਲੂ ਆਪਾਂ ਉਬਾਲ ਕੇ ਲਏ ਆ ਜੀ। ਤਿੰਨ ਕੁ ਆਲੂ ਲਏ ਸੀਗੇ। ਪਿਆਜ਼ ਸੀ ਉਹ ਅਸੀਂ ਆਪਾਂ ਗੰ ਪਿਆਜ਼ ਜੀ ਆਪਾਂ ਕੁੰਡੇ 'ਚ ਰਗੜੇ ਆ। ਦੋ ਟਮਾਟਰ ਲਏ ਆ ਜੀ ਆਪਾਂ। ਹਾਂਜੀ, ਹੁਣ ਆਪਾਂ ਜੀਰਾ ਪਾਇਆ ਜੀ। ਛੇ ਸੱਤ ਪੱਤੇ ਜੀ ਆਪਾਂ ਕੜੀ ਕੜੀ ਪੱਤੇ ਦੇ ਪਾਏ ਆ। ਹੁਣ ਜੀ ਪਾਉਣ ਪਾਤੇ ਆਪਾਂ ਪਿਆਜ਼। ਆਪਾਂ ਜੀ ਕੁੰਡੇ 'ਚ ਹੀ ਰਗੜ ਲਏ ਸੀਗੇ, ਮਿਕਸੀ 'ਚ ਨਹੀਂ ਆਪਾਂ ਪੇਸਟ ਬਣਾਇਆ ਇਹਨਾਂ ਦਾ। ਅਸੀਂ ਥੋੜ੍ਹਾ ਕੁੰਡਾ ਹੀ ਵੱਧ ਵਰਤਦੇ ਹਾਂ ਜੀ। ਹਾਂਜੀ, ਹੁਣ ਆਪਾਂ ਲਸਣ ਦਾ ਪੇਸਟ ਬਣਾਇਆ ਸੀ, ਉਹ ਵੀ ਪਾ ਦਿੱਤਾ ਜੀ। ਹਾਂਜੀ, ਆਪਾਂ ਹੁਣ ਪਾਉਣ ਲੱਗੇ ਹਾਂ ਜੀ, ਟਮਾਟਰ ਪਾ ਦਿੱਤਾ। ਤੜਕਾ ਭੁੱਜਦੇ ਭੁੱਜਦੇ ਜੀ ਆਪਾਂ ਆਲੂ ਮਿੱਧ ਲਏ ਸੀਗੇ ਜੀ। ਆਲੂਆਂ ਨੂੰ ਆਪਾਂ ਪੂਰੇ ਮਿੱਧ ਕੇ ਪਾਵਾਂਗੇ ਵਿੱਚ। ਪੇਸਟ ਜਿਹਾ ਬਣਾ ਕੇ ਪਾਵਾਂਗੇ ਆਲੂਆਂ ਦਾ, ਉਹਦੇ ਨਾਲ ਤਰੀ ਸੰਘਣੀ ਬਣ ਜਾਂਦੀ ਆ। ਹਾਂਜੀ, ਹੁਣ ਆਪਾਂ ਨੂਣ ਮਿਰਚ ਪਾਉਣੇ ਆ। ਹਾਂਜੀ, ਆਪਾਂ ਨੂਣ ਮਿਰਚ ਦਿੱਤਾ ਪਾ। ਹੁਣ ਆਪਾਂ ਇਹਨੂੰ ਸੇਕ ਲਵਾਵਾਂਗੇ। ਜਿੰਨਾ ਵੀ ਆਪਾਂ ਜੀ ਆਪਾਂ ਤੜਕਾ ਭੁੰਨਦੇ ਆ, ਉਨੀ ਸਬਜ਼ੀ ਸਵਾਦ ਬਣਦੀ ਆ। ਤੜਕਾ ਆਪਾਂ ਕਾਫੀ ਟਾਈਮ ਭੁੰਨਾਂਗੇ।
ਹਾਂਜੀ, ਹੁਣ ਆਪਾਂ ਪਾਇਆ ਥੋੜ੍ਹਾ ਜਿਹਾ ਪਾਣੀ ਕੜਛੀ ਕੁ। ਤੜਕਾ ਜੀ ਆਪਣਾ ਘਿਓ ਛੱਡ ਚੱਲਿਆ, ਤੜਕਾ ਵਧੀਆ ਭੁੱਜ ਗਿਆ। ਹੁਣ ਜੀ ਆਪਾਂ ਪਾਉਣੇ ਆ ਮਟਰ ਵਿੱਚ। ਇਹ ਦਾਣੇ ਜੀ ਬਹੁਤ ਵਧੀਆ ਕੱਚੇ ਕੱਚੇ ਸੀਗੇ ਮਟਰਾਂ ਦੇ। ਕਈ ਪੈਕਟਾਂ 'ਚ ਬਾਹਲੇ ਪੱਕੇ ਜਿਹੇ ਹੁੰਦੇ ਆ, ਇਹ ਬਹੁਤ ਵਧੀਆ ਸੀਗੇ। ਵੇਖੋ ਜੀ, ਐਂ ਵੀ ਬਹੁਤ ਵਧੀਆ ਲੱਗਦੀ ਹੈ ਸਬਜ਼ੀ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਸੇਕ ਲਵਾਇਆ ਮਟਰ ਪਾ ਕੇ। ਹੁਣ ਜੀ ਆਪਾਂ ਜਿਹੜਾ ਆਲੂਆਂ ਦਾ ਪੇਸਟ ਬਣਾਇਆ ਸੀ ਉਹ ਪਾਉਣੇ ਆ ਵਿੱਚ। ਆਲੂ ਆਪਣੇ ਉਬਾਲੇ ਵੇ ਸੀਗੇ। ਹੁਣ ਜੀ ਆਪਾਂ ਪਾਣੀ ਪਾ ਕੇ ਇਹਨਾਂ ਨੂੰ ਵਿੱਚ ਮਿਕਸ ਕਰ ਦਾਂਗੇ। ਆਲੂ ਪਾਉਣ ਦੀ ਜੀ ਐਂ ਸੀਗੀ ਵੀ ਤਰੀ ਸੰਘਣੀ ਬਣ ਜਾਂਦੀ ਹੈ, ਨਹੀਂ ਤਾਂ ਆਪਾਂ ਮਟਰ ਪਨੀਰ ਇਕੱਲਾ ਹੀ ਬਣਾ ਲੈਣਾ ਸੀਗਾ। ਚਲੋ ਪਰਿਵਾਰ ਦਾ ਕੰਮ ਹੁੰਦਾ, ਥੋੜ੍ਹੀ ਸਬਜ਼ੀ ਖੁੱਲ੍ਹੀ ਬਣ ਜਾਂਦੀ ਹੈ, ਤਰੀ ਸੰਘਣੀ ਬਣ ਜਾਂਦੀ ਹੈ। ਵੈਸੇ ਮਟਰ ਪਨੀਰ 'ਚ ਤਾਂ ਤਰੀ ਹੀ ਵਧੀਆ ਲੱਗਦੀ ਹੈ। ਹਾਂਜੀ, ਆਪਾਂ ਹੁਣ ਢੱਕ ਦਿੱਤਾ ਸੀਗੀ ਜੀ, ਕੜਾਹੀ ਢੱਕਤੀ ਸੀ। ਜਿਹੜਾ ਪਨੀਰ ਆ ਜੀ ਉਹ ਆਪਾਂ ਘਰੇ ਤਿਆਰ ਕੀਤਾ ਸੀ ਦੁੱਧ 'ਚ। ਦੁੱਧ ਆਪਣਾ ਥੋੜ੍ਹਾ ਜਿਹਾ ਖੱਟਾ ਹੋਇਆ ਸੀਗਾ ਅਤੇ ਆਪਾਂ ਉਹਦਾ ਪਨੀਰ ਹੀ ਬਣਾ ਲਿਆ ਅਤੇ ਪਨੀਰ ਬਹੁਤ ਵਧੀਆ ਬਣਿਆ ਸੀਗਾ। ਪਨੀਰ ਤਾਂ ਆਪਾਂ ਰਾਤ ਬਣਾਇਆ ਸੀਗਾ। ਘਰ ਦਾ ਦੁੱਧ ਸੀ ਜੀ, ਘਰ ਦੇ ਦੁੱਧ 'ਚੋਂ ਤਿਆਰ ਕੀਤਾ ਵੀ ਬਹੁਤ ਵਧੀਆ ਪਨੀਰ ਬਣਿਆ। ਹਾਂਜੀ, ਵੇਖੋ ਟਿੱਕੀਆਂ ਕਿੰਨੀਆਂ ਸੋਹਣੀਆਂ ਬਣੀਆਂ ਇਹਦੀਆਂ।
ਉਹ ਵੀ ਐ ਪੂਰਾ ਨਰਮ ਨਰਮ ਆ, ਦੇਖੋ ਜੀ। ਹਾਂਜੀ, ਹੁਣ ਆਪਾਂ ਪਨੀਰ ਪਾਉਣੇ ਆ ਇਹਦੇ ਵਿੱਚ। ਮਟਰ ਆਪਣੇ ਰਿੱਝ ਗਏ ਸੀਗੇ। ਪਨੀਰ ਜੀ ਆਪਾਂ ਕੱਢਿਆ ਸੀ ਫਰਿੱਜ ਚੋਂ, ਥੋੜਾ ਜਿਹਾ ਕੋਸੇ ਪਾਣੀ 'ਚ ਰੱਖ ਦਿੱਤਾ ਸੀਗਾ, ਥੋੜਾ ਨਰਮ ਹੋ ਗਿਆ ਸੀ ਪਨੀਰ ਵਿੱਚ ਟਿੱਕੀਆਂ। ਹਾਂਜੀ, ਸਬਜ਼ੀ ਵੇਖੋ ਆਪਣੀ ਬਹੁਤ ਵਧੀਆ ਲੱਗਦੀ ਹੈ। ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਲਾਇਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ ਸਾਡੀ ਵੀਡੀਓ। ਬਹੁਤ ਬਹੁਤ ਧੰਨਵਾਦ ਮੇਰੇ ਭੈਣ ਭਰਾਵਾਂ ਦਾ। ਵੇਖੋ ਜੀ, ਸਬਜ਼ੀ ਬਹੁਤ ਵਧੀਆ ਬਣੀ ਆ। ਸਬਜ਼ੀ ਹੋ ਗਈ ਜੀ ਆਪਣੀ ਤਿਆਰ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਜਿਹੜਾ ਵੀ ਸਾਡੀ ਵੀਡੀਓ ਪਹਿਲੀ ਵਾਰ ਵੇਖਦਾ। ਧੰਨਵਾਦ ਜੀ।